ਨਸ਼ਈ ਚੋਰਾਂ ਦੇ ਦਿਨੋਂ ਦਿਨ ਹੌਸਲੇ ਹੋ ਰਹੇ ਨੇ ਬੁਲੰਦ। ਬੀਤੇ ਦਿਨੀ ਸਾਦਿਕ ਦੇ ਵਿੱਚ ਕੋਈ ਨਾ ਕੋਈ ਚੋਰੀ ਹੋਣ ਦੀ ਘਟਨਾ ਵਾਪਰਦੀ ਰਹਿੰਦੀ ਹੈ। ਜੰਡ ਸਾਹਿਬ ਰੋਡ ਤੇ ਬਾਲਾ ਟੈਲੀਕਾਮ 'ਚ ਪਾੜ ਲਾ ਕੇ ਚੋਰਾਂ ਵੱਲੋਂ ਚੋਰੀ ਕਰਕੇ ਫਰਾਰ ਹੋਏ ਅਤੇ ਚੋ- ਇਸ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਾਲਾ ਜੀ ਟੈਲੀਕਾਮ ਦੇ ਹਾਂ ਤਸਵੀਰਾਂ, ਜਿੱਥੇ ਉਹਨਾਂ ਨੇ ਚੋਰਾਂ ਵੱਲੋਂ ਇੱਕ ਮੋਬਾਈਲ ਦੀ ਸਰਜਰੀ ਅਤੇ ਮੋਬਾਈਲ ਕੋ ਚੱਕ ਕੇ ਅਤੇ ਉਹਨਾਂ ਨੇ ਨਿੱਕੇ ਨਿੱਕੇ ਮੋਬਾਈਲ ਛੱਡੇ ਤੇ ਵੱਡੇ ਟੱਚ ਵਾਲੇ ਮੋਬਾਈਲ ਚੱਕ ਕੇ ਫਰਾਰ ਹੋ ਗਏ। ਤੇ ਜਦੋਂ ਦੁਕਾਨਦਾਰ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਹੋਇਆ। ਇਸ ਦੌਰਾਨ ਵਪਾਰ ਮੰਡਲ ਦੇ ਪ੍ਰਧਾਨ ਸੁਰਿੰਦਰ ਸੇਠੀ ਜੀ ਨੇ ਬਾਜ਼ਾਰ ਦੇ ਵਿੱਚ ਗੱਲਬਾਤ ਕਰਦੇ ਹੋਏ ਪ੍ਰਸ਼ਾਸਨ ਅਤੇ ਸਰਕਾਰ ਦੀ ਉਹਨਾਂ ਨੇ ਵਿਰੋਧਤਾ ਕੀਤੀ। ਉਹਨਾਂ ਨੇ ਕਿਹਾ, ਪੰਦਰਾਂ ਅਗਸਤ ਨੂੰ ਵੀ ਸਾ- ਅਸੀਂ ਆਜ਼ਾਦੀ ਨਹੀਂ ਮਾਣ ਰਹੇ, ਪਰ ਪੰਦਰਾਂ ਅਗਸਤ ਵਾਲੇ ਦਿਨ ਵੀ ਸਾਡੀ ਦੁਕਾਨਾਂ ਤੇ ਚੋਰੀ ਹੋ ਗਈ ਅਤੇ ਬੀਤੇ ਦਿਨੀ ਸਾਦਿਕ ਦੇ ਵਿੱਚ ਕੋਈ ਨਾ ਕੋਈ ਦੁਕਾਨ ਤੇ ਚੋਰੀ ਹੋਣ ਦੀ ਘਟਨਾ ਵਾਪਰਦੀ ਰਹਿੰਦੀ ਹੈ। ਪ੍ਰਸ਼ਾਸਨ ਅਤੇ ਸਰਕਾਰ ਦੀ ਉਹਨਾਂ ਨੇ ਵ- ਵਿਰੋਧਤਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਵਪਾਰ ਮੰਡਲ ਵੱਲੋਂ ਸਾਰੀਆਂ ਦੁਕਾਨਾਂ ਬੰਦ ਕਰਕੇ ਅਸੀਂ ਚੌਂਕ 'ਚ ਬੈਠਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਤੁਸੀਂ ਦੇਖ ਰਹੇ ਹੋ K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਦੀ ਦੁਕਾਨ ਤੇ ਚੋਰੀ ਹੋਈ ਹੈ ਤੇ ਇਸ ਰੋਸ ਵਜੋਂ ਜਿਹੜੇ ਦੁਕਾਨਦਾਰ ਆ ਇਕੱਠੇ ਹੋਏ ਆ, ਪ੍ਰਸ਼ਾਸਨ ਦੇ ਖਿਲਾਫ ਆ ਜਿਹੜੇ ਨਾਅਰੇਬਾਜ਼ੀ ਕਰ
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਅੱਜ ਪੰਦਰਾਂ ਅਗਸਤ ਆਜ਼ਾਦੀ ਦਿਹਾੜਾ ਜੀ, ਔਰ ਸਾਡੇ ਦੁਕਾਨਦਾਰਾਂ ਦਾ ਹਾਲ ਵੇਖ ਲਓ ਤੁਸੀਂ।
ਰਹੇ ਆ।
ਆਜ਼ਾਦੀ ਦਿਹਾੜੇ ਤੇ ਅਸੀਂ ਪਿੱਟ ਸਿਆਪਾ ਕਰੀ ਜਾਂਦੇ ਆ। ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਆ ਜੀ, ਪ੍ਰਸ਼ਾਸਨ ਤੇ ਕੋਈ ਜੂੰ ਨਹੀਂ ਸਰਕਦੀ। ਪੰਦਰਾਂ ਦਿਨ ਨਹੀਂ ਪੈਂਦੇ ਜੀ ਚੋਰੀਆਂ ਹੋਣ ਨੂੰ, ਔਰ ਅਸੀਂ ਅੱਜ ਮਜਬੂਰੀ ਦੇ ਵਿੱਚ ਕੱਲ ਨੂੰ ਅਣਮਿੱਥੇ ਲਈ ਅਣਮਿੱਥੇ ਸਮੇਂ ਲਈ ਬਾਜ਼ਾਰ ਬੰਦ ਰਹਿਣਗੇ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ ਵੀ ਆਪੋ ਆਪਣੀਆਂ ਦੁਕਾਨਾਂ ਕੱਲ ਨੂੰ ਬੰਦ ਰੱਖੋ ਤੇ ਚੌਂਕ ਦੇ ਵਿੱਚ ਆਓ ਜੀ। ਅਪਾਰ ਸੰਧੂ ਜੀ ਬੋਲਣਗੇ ਜੀ, ਅੱਗੇ ਬੋਲੋ ਜੀ।
ਲਓ ਜੀ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੁਕਾਨਦਾਰ ਭਰਾਓ, ਬੇਨਤੀ ਇਹ ਆ ਵੀ ਆਪਾਂ ਇੱਥੇ ਖੜੇ ਆ ਪੱਚੀ ਤੀਹ ਜਣੇ, ਆਪਣੀ ਗਿਣਤੀ ਹੈਗੀ ਚਾਰ ਸੌ, ਤੇ ਕੱਲ ਨੂੰ ਆਪਣਾ ਚਾਰ ਸੌ ਇੱਕ ਹੋਣਾ ਚਾਹੀਦਾ, ਚਾਰ ਸੌ ਤੋਂ ਘਟਣਾ ਨਹੀਂ ਚਾਹੀਦਾ। ਆਪਦੇ ਨਾਲ ਦਾ ਦੁਕਾਨਦਾਰ ਸਾਰੇ ਬੰਦੇ ਨਾਲ ਲੈ ਕੇ ਆਉਣ, ਹਰੇਕ ਬੰਦੇ ਤੱਕ ਆਪਣਾ ਸੁਨੇਹਾ ਪਹੁੰਚੇ। ਸੁਨੇਹਾ ਪਹੁੰਚਾਉਣ ਵਾਸਤੇ ਆਪਾਂ ਸਪੀਕਰ ਦਾ ਪ੍ਰਬੰਧ ਕਰਤਾ, ਤੇ ਕੱਲ ਨੂੰ ਸਵੇਰ ਆਪਾਂ ਇੱਥੇ ਟੈਂਟ ਵਾਲਾ ਸਾਰਾ ਸਿਸਟਮ ਲਾ ਦੇਣਾ, ਇੱਥੇ ਬਹਿਣਾ ਆ ਤੇ ਅਣਮਿੱਥੇ ਸਮੇਂ ਲਈ ਬਹਿਣਾ ਆ। ਲਗਾਤਾਰ ਚੋਰੀਆਂ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਜਿਹੜਾ ਆ ਉਹ ਇੱਕ ਤਰ੍ਹਾਂ ਦਾ ਕਹਿ ਦਿੰਦੇ ਆਪਾਂ ਚੁੱਪ ਆ, ਕੁਝ ਹੋ ਨਹੀਂ ਰਿਹਾ, ਕੋਈ ਲੋਕਾਂ ਨੂੰ ਰਾਹਤ ਨਹੀਂ ਮਿਲ ਰਹੀ। ਮਤਲਬ ਤੁਸੀਂ ਥਾਣੇ ਤੋਂ ਸੌ ਗਜ ਦੀ ਦੂਰੀ ਉੱਤੇ ਰਾਤ ਨੂੰ ਚੋਰ ਚੋਰੀਆਂ ਕਰਕੇ ਚਲੇ ਜਾਂਦੇ ਆ ਤੇ ਲੋਕੀ ਕੀ ਤੋਂ ਆਸ ਕਰਨ ਕਿ ਜਿਹੜੇ ਦੂਰ ਬੈਠੇ ਉਹ ਕਿੱਦਾਂ ਆਸ ਕਰਨ ਵੀ ਅਸੀਂ ਸੁਰੱਖਿਅਤ ਆ? ਜੇ ਆਪਣੀ ਸੁਰੱਖਿਆ ਕਰਨੀ ਆ, ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਲੜਾਂਗੇ ਤੇ ਮਸਲਾ ਹੱਲ ਹੋਊਗਾ। ਇਸ ਕਰਕੇ ਬੇਨਤੀ ਆ, ਕੱਲ ਤੋਂ ਆਪਾਂ ਅਣਮਿੱਥੇ ਸਮੇਂ ਲਈ ਧਰਨਾ। ਧਰਨੇ ਦਾ ਮਤਲਬ ਇਹ ਨਹੀਂਗਾ ਵੀ ਦੁਕਾਨਾਂ ਬੰਦ ਤੇ ਆਪਾਂ ਘਰੇ ਰਹਿ ਜਾਈਏ। ਸਾਰਿਆਂ ਨੇ ਇੱਥੇ ਆ ਕੇ ਬੈਠਣਾ, ਜੇ ਬੈਠਾਂਗੇ ਤੇ ਮਸਲਾ ਹੱਲ ਹੋਊਗਾ। ਇਹੋ ਬੇਨਤੀ ਤੁਹਾਡੇ ਸਾਰਿਆਂ ਨੂੰ।
ਤੁਹਾਡਾ ਤੇ ਕਿਹੜੀ ਦੁਕਾਨ ਆ ਤੁਹਾਡੀ ਜੀ?
ਰਮੇਸ਼ ਕੁਮਾਰ ਦੀ ਬਾਲਾ ਹੀ ਟੈਲੀਕਾਮ ਹੈ।
ਕਿੰਨੇ ਪੈਸਿਆਂ ਦਾ ਨੁਕਸਾਨ ਹੋਇਆ ਜਿਹੜਾ ਰਾਤ ਹੋਇਆ?
ਨੁਕਸਾਨ ਵਾਹਵਾ ਜੀ, ਫੋਨ ਲੈ ਗਏ ਵਾਹਵਾ। ਐਸਐਸਸੀ ਵਗੈਰਾ, ਹਾਂਜੀ।
ਨਵੇਂ ਫੋਨ ਸੀਗੇ? ਹਾਂ।
ਡੇਢ ਦੋ ਲੱਖ ਦਾ ਜੀ।
ਡੇਢ ਦੋ ਲੱਖ ਰੁਪਏ ਦਾ ਨੁਕਸਾਨ ਆ ਤੁਹਾਡਾ। ਪ੍ਰਧਾਨ ਜੀ, ਲਗਾਤਾਰ ਚੋਰੀਆਂ ਦਾ ਸਿਲਸਿਲਾ ਜਾਰੀ ਹੈ, ਬਹੁਤ ਵਾਰੀ ਹੋ ਗਈਆਂ ਹੁਣ ਦੁਕਾਨਾਂ ਦੇ ਵਿੱਚ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਇਹ ਬਸ ਤੁਸੀਂ ਵੇਖ ਲਓ ਵੀ ਜਿਹੜੇ ਨਸ਼ੇੜੀ ਬੰਦੇ ਆ ਜੀ, ਸਰਕਾਰਾਂ ਕਹਿੰਦੀਆਂ ਨਸ਼ਾ ਖਤਮ ਕਰਤਾ, ਕੋਈ ਨਸ਼ਾ ਖਤਮ ਨਹੀਂ ਹੋਇਆ ਜੀ। ਇਹ ਨਸ਼ੇੜੀ ਬੰਦੇ ਆ ਜਿਹੜੇ ਚੋਰੀਆਂ ਕਰਦੇ ਆ ਜੀ। ਔਰ ਅਸੀਂ ਸਰਕਾਰ ਤੋਂ ਵਾਰ-ਵਾਰ ਮੰਗ ਕਰ ਲਈ, ਹਰ ਵਾਰੀ ਮੈਂ ਇਹੀ ਮੰਗ ਕਰਦਾ, ਹਾਲੇ ਤੱਕ ਸਾਡਾ ਪੀਸੀਆਰ ਨਹੀਂ ਚੱਲਿਆ ਸਰਕਾਰ ਤੋਂ। ਬੱਤੀ ਪਿੰਡ ਲੱਗਦੇ ਆ ਜੀ ਸਾਦਿਕ ਨੂੰ, ਬੱਤੀ ਪਿੰਡ ਲੱਗਦੇ ਆ, ਕੋਈ ਸਾਡੇ ਕੋਈ ਸਹੂਲਤ ਨਹੀਂ ਸਾਨੂੰ।
ਤਿੰਨ ਚਾਰ ਮਹੀਨੇ ਪਹਿਲਾਂ।
ਤੇ ਹੁਣ ਤਕਰੀਬਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਹੁਣ ਡੇਢ ਤੋਂ ਉੱਤੇ ਹੀ ਹੈ, ਡੇਢ ਲੱਖ ਤੋਂ ਉੱਤੇ।
ਤੇ ਗਾਂਹ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਵਗੈਰਾ ਆ ਜਾਂ?
ਉਹ ਲਿਖਾ ਕੇ ਆਏ ਆ ਬਸ।